ਸ਼ਹੀਦ ਊਧਮ ਸਿੰਘ ਦਾ ਵੀ ਦਿਨ ਅਸੀਂ ਸ਼ਰਧਾ ਦੇ ਤੌਰ ਤੇ ਉਹਨੂੰ ਭੇਂਟ, ਸ਼ਰਧਾਂਜਲੀਆਂ ਭੇਂਟ ਕੀਤੀਆਂ ਨੇ। ਤੇ ਉਹਨਾਂ ਨੂੰ ਯਾਦ ਕਰਨ ਦਾ ਮਕਸਦ ਹੁੰਦਾ ਵੀ ਜਿਹੜੇ ਮਤਲਬ ਉਸ ਸਮੇਂ ਉਹਨਾਂ ਨੇ ਸੰਘਰਸ਼ ਕੀਤੇ, ਉਹਨਾਂ ਤੋਂ ਅਸੀਂ ਪ੍ਰੇਰਣਾ ਵੀ ਲੈਂਦੇ ਹਾਂ, ਉਹਨਾਂ ਤੋਂ ਸਿੱਖਦੇ ਵੀ ਆ। ਜਿਵੇਂ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਬੀ ਬੀਜਿਆ ਇਸ ਫਾਸ਼ੀਵਾਦ ਦਾ, ਉਦੋਂ ਇਕੱਠੇ ਹੋ ਕੇ ਅੰਗਰੇਜ਼ਾਂ ਦੇ ਖਿਲਾਫ ਮੁਸਲਮਾਨ, ਸਿੱਖ, ਹਿੰਦੂ ਸਭ ਦਾ ਇੱਕ ਨਾਅਰਾ ਸੀ, ਗੋਦੀ ਦੇ ਮਜ਼ਦੂਰ, ਬੰਦਰਗਾਹਾਂ ਦੇ ਮਜ਼ਦੂਰ, ਕਿਸਾਨ ਵੀ ਅੰਗਰੇਜ਼ਾਂ ਨੂੰ ਕੱਢੋ, ਇਹ ਬਾਹਰੋਂ ਆ ਕੇ ਸਾਨੂੰ ਲੁੱਟੀ ਜਾਂਦੇ ਨੇ। ਉਦੋਂ ਵੀ ਅੰਗਰੇਜ਼ਾਂ ਨੂੰ ਕਿਸੇ ਨੇ ਸਵਾਲ ਕੀਤਾ ਵੀ ਤੁਸੀਂ ਬਾਹਰੋਂ ਆ ਕੇ ਨਾ ਤੁਹਾਡੀ ਕੋਈ ਸਰਹੱਦ ਲੱਗਦੀ ਹੈ। ਉਹਨਾਂ ਦੀ ਗਿਣਤੀ ਸਾਢੇ ਤਿੰਨ ਕਰੋੜ ਸੀ ਤੇ ਆਪਣੀ ਛੱਤੀ ਸੈਂਤੀ ਕਰੋੜ, ਵੀ ਤੁਸੀਂ ਡੇਢ ਸੌ ਸਾਲ ਇਹਨਾਂ ਤੇ ਕਿਵੇਂ ਰਾਜ ਕਰ ਗਏ? ਇੱਕ ਲਾਈਨ ਦਾ ਜਵਾਬ ਸੀ, ਪਾੜੋ ਤੇ ਰਾਜ ਕਰੋ। ਲੋਕਾਂ ਨੂੰ ਜਦੋਂ ਇਕੱਠੇ ਹੋ ਕੇ ਲੜ ਰਹੇ ਸੀ ਤਾਂ ਮੁਸਲਮਾਨਾਂ ਦਾ ਤਾਜ਼ੀਆ ਪਾੜ ਕੇ ਸਿੱਟਦੇ ਹੋ, ਕਹੇ ਕੱਢਦੇ ਨੇ ਧਾਰਮਿਕ ਸਮਾਗਮ, ਐਵੇਂ ਜੇ ਕੋਈ ਗਾਂ ਦੀ ਪੂਛ ਵੱਢ ਕੇ ਮੰਦਰ 'ਚ ਸਿੱਟ ਦਿਓ, ਮਤਲਬ ਇੱਕ ਬੰਦਾ ਵੀ ਕਰ ਸਕਦਾ ਇਹ ਕੰਮ। ਐਵੇਂ ਜੇ ਕੋਈ ਸੂਰ ਦੀ ਪੂਛ ਵੱਢ ਕੇ ਜਾਂ ਸੂਰ ਦਾ ਕੰਨ ਵੱਢ ਕੇ ਸਿੱਟ ਦਿਓ ਮਤਲਬ ਮਸਜਿਦ ਦੇ ਵਿੱਚ, ਤਾਂ ਦੰਗੇ ਹੋ ਜਾਣਗੇ। ਜਿਹੜੇ ਇਕੱਠੇ ਹੋ ਕੇ ਲੜਦੇ ਨੇ, ਉਹ ਇੱਕ ਦੂਜੇ ਦੇ ਖਿਲਾਫ ਖੜੇ ਹੁੰਦੇ ਨੇ। ਅੱਜ ਵੀ ਅਸੀਂ ਦੇਖਦੇ ਹਾਂ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਸਾਰਾ ਦੇਸ਼ ਇਕਜੁੱਟ ਹੋ ਕੇ ਤਿੰਨ ਕਾਨੂੰਨ ਕਾਲੇ ਕਾਨੂੰਨਾਂ ਦੇ ਖਿਲਾਫ ਖੜਾ ਹੋਇਆ। ਅੱਜ ਜੇ ਤੁਸੀਂ ਦੇਖੋ, ਮਤਲਬ ਪੂਰੇ ਦੇਸ਼ ਦੀ ਪ੍ਰਤੀ ਵਿਅਕਤੀ ਇਨਕਮ, ਜਿਹੜਾ ਕਹਿੰਦੇ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਤੇ ਜੇ ਹਿੰਦੂ ਰਾਸ਼ਟਰ ਬਣ ਗਿਆ ਤਾਂ ਅਸੀਂ ਪਤਾ ਨਹੀਂ ਕੀ ਕਰ ਦਿਆਂਗੇ। ਹੁਣ ਜਿਹੜੇ ਜਿਹੜੇ ਥਾਵਾਂ ਦੇ ਉੱਤੇ ਇਹਨਾਂ ਦੀ ਰਾਜ ਰਿਹਾ, ਬਿਹਾਰ ਆ, ਮੱਧ ਪ੍ਰਦੇਸ਼ ਆ, ਰਾਜਸਥਾਨ ਆ, ਮਤਲਬ ਆਪਣਾ ਯੂਪੀ ਹੈ, ਬਿਹਾਰ ਦੇ ਵਿੱਚ ਬੱਤੀ ਹਜ਼ਾਰ ਦੇ ਕਰੀਬ ਮਤਲਬ ਪ੍ਰਤੀ ਸਾਲ ਇੱਕ ਵਿਅਕਤੀ ਦੀ ਆਮਦਨ ਹੈ। ਬਾਰਾਂ ਤੇ ਛੱਤੀ, ਤਿੰਨ ਹਜ਼ਾਰ ਵੀ ਬਣਦੀ ਉਹ, ਮਤਲਬ ਐਵੇਂ ਜੋ ਕਿਤੇ ਪੈਂਤੀ ਹਜ਼ਾਰ ਆ ਜਿਹੜਾ ਮੱਧ ਪ੍ਰਦੇਸ਼ ਆ। ਸਭ ਤੋਂ ਜਿਹੜੀਆਂ ਥੱਲੇ ਵਾਲੀਆਂ ਸਟੇਟਾਂ ਨੇ, ਉਹ ਹਿੰਦੂ ਜਿਹੜੀ ਇਹਨਾਂ ਦੀ ਮਤਲਬ ਪੂਰੀ ਦੀ ਪੂਰੀ ਪ੍ਰਯੋਗਸ਼ਾਲਾ ਵਾਲੀਆਂ ਸਟੇਟਾਂ ਨੇ, ਜਿੱਥੇ ਹਿੰਦੂਆਂ ਦੀ ਬਹੁ ਗਿਣਤੀ ਹੈ ਤੇ ਇਹਨਾਂ ਦੀਆਂ ਸਟੇਟਾਂ 'ਚ ਸਰਕਾਰਾਂ ਨੇ, ਉੱਥੇ ਸਭ ਤੋਂ ਮਾੜੀ ਹਾਲਤ ਹਿੰਦੂਆਂ ਦੀ ਹੈ। ਤੇ ਜੇ ਤੁਸੀਂ ਵੱਧ ਆਮਦਨ ਵਾਲੇ ਸਟੇਟ ਦੇਖਣਾ, ਉਹ ਸਾਊਥ ਦੇ ਨੇ, ਉਹ 'ਚ ਤੇਲੰਗਾਨਾ, ਉਹ 'ਚ ਤਾਮਿਲਨਾਡੂ ਆ, ਉਹ 'ਚ ਕੇਰਲਾ ਹੋ ਸਕਦਾ, ਗੋਆ ਹੋ ਸਕਦਾ, ਪੰਜਾਬ ਦਾ ਵੀ ਦਸਵਾਂ ਨੰਬਰ ਆ। ਹੁਣ ਆਹ ਜਦੋਂ ਗੱਲ ਚੱਲਦੀ ਸੀ ਵੀ ਤੁਹਾਨੂੰ ਜੀ ਕਾਨੂੰਨ ਨਹੀਂ ਸਮਝ ਆਇਆ, ਸਾਡੀ ਡਬਲ ਇੰਜਣ ਦੀ ਸਰਕਾਰ ਬਣਾਓ। ਆਪਣੇ ਇੱਥੇ ਰੇਟ ਮਤਲਬ ਕਣਕ ਦਾ ਮਿਲਦੀ ਹੈ, ਸਰਕਾਰ ਤੈਅ ਕਰਦੀ ਹੈ ਜਦੋਂ ਤੇ ਵਿਕਦਾ ਐਮਐਸਪੀ ਦੇ ਉੱਤੇ।
ਉੱਥੇ ਵਿਕਦੀ ਹੈ ਗਿਆਰਾਂ ਬਾਰਾਂ ਸੌ ਨੂੰ ਯੂਪੀ ਦੇ ਵਿੱਚ, ਜਿੱਥੇ ਡਬਲ ਇੰਜਣ ਦੀ ਸਰਕਾਰ ਹੈ। ਮਤਲਬ ਐਵੇਂ ਜੇ ਕੋਈ ਜੀਰੀ ਇੱਥੇ ਵਿਕਦੀ ਹੈ ਮਤਲਬ ਦੋ ਹਜ਼ਾਰ ਨੂੰ, ਉੱਥੇ ਨੌ ਸੌ ਨੂੰ, ਉੱਥੋਂ ਆ ਕੇ ਇੱਥੇ ਵਿਕਦੀ ਹੈ। ਇਸ ਲਈ ਇਹਨਾਂ ਦਾ ਮਕਸਦ ਜਿਹੜੇ ਲੋਕ ਆਰਥਿਕ ਤੌਰ ਤੇ ਇੰਨੇ ਕਮਜ਼ੋਰ ਕਰਤੇ ਵੀ ਉਹ ਇਕੱਠੇ ਹੋ ਕੇ, ਜਿਵੇਂ ਮਤਲਬ ਜਦੋਂ ਕਿਸਾਨ ਇਕੱਠੇ ਹੋ ਕੇ ਲੜੇ ਸੀ ਤਾਂ ਕਿਸਾਨਾਂ ਨੇ ਪੂਰੇ ਮਤਲਬ ਮੋਦੀ ਨੂੰ ਝੁਕਣ ਵਾਸਤੇ ਮਜਬੂਰ ਕੀਤਾ। ਤਾਮਿਲਨਾਡੂ ਦੇ, ਮਤਲਬ ਕਰਨਾਟਕ ਦੇ, ਮਹਾਰਾਸ਼ਟਰ ਦੇ, ਯੂਪੀ ਦੇ ਕਿਸਾਨ ਸਾਰੇ ਕਿਸਾਨ ਦੇ ਤੌਰ ਤੇ ਇਕੱਠੇ ਹੋਏ ਸੀ। ਇਹ ਇਸ ਗੱਲੋਂ ਡਰਦਾ ਫਾਸ਼ੀਵਾਦ, ਜਦੋਂ ਆਰਥਿਕ ਸੰਕਟ ਆਉਂਦਾ ਇਹਨਾਂ ਕੋਲ ਹੱਲ ਨਹੀਂ। ਹੱਲ ਇਹਦਾ ਪੂੰਜੀਵਾਦ ਦਾ ਕੁਛ ਚਾਲੀ ਘਰਾਂ 'ਚ ਤਾਂ ਹੋ ਗਈ ਦੁਨੀਆ ਦੀ, ਮਤਲਬ ਜਿਹੜੀ ਸਾਰੀ ਦੌਲਤ ਆ ਉਹ ਚਾਲੀ ਕੁ ਘਰਾਂ ਕੋਲ ਇਕੱਠੀ ਹੋ ਗਈ। ਆਪਣੇ ਦੇਸ਼ ਦੇ ਦਸ ਪੰਦਰਾਂ ਘਰ ਨੇ ਉਂਗਲਾਂ ਤੇ ਗਿਣੇ ਜਾਣ ਵਾਲੇ, ਜਿਹੜੀ ਸਾਰੀ ਇਹਨਾਂ ਕੋਲ ਇਕੱਠੀ ਹੋ ਗਈ। ਇੱਕ ਰਾਹ ਦਾ ਅਗਲਾ ਰਾਹ ਸਮਾਜਵਾਦ ਦਾ, ਵੀ ਇਹਨੂੰ ਤੋੜ ਕੇ ਪੂੰਜੀਵਾਦ ਨੂੰ ਮਜ਼ਦੂਰਾਂ ਕਿਸਾਨਾਂ ਦਾ ਰਾਜ ਆਵੇ, ਜਿਹੜਾ ਭਗਤ ਸਿੰਘ ਚਾਹੁੰਦਾ ਸੀ, ਜਿਹੜਾ ਊਧਮ ਸਿੰਘ ਚਾਹੁੰਦਾ ਸੀ, ਜਿੱਥੇ ਹਰੇਕ ਨੂੰ ਪੜ੍ਹਾਈ ਫਰੀ ਹੋਵੇ, ਦਵਾਈ ਫਰੀ ਹੋਵੇ, ਘੱਟੋ ਘੱਟ ਉਜਰਤਾਂ 'ਚ ਮਤਲਬ ਪੰਜਾਹ ਹਜ਼ਾਰ ਜਾਂ ਚਾਲੀ ਹਜ਼ਾਰ ਰੁਪਏ ਤੈਅ ਹੋਣ, ਵੀ ਇਹ ਤੋਂ ਘੱਟ ਨਾ ਦੇਵੇ, ਕੰਮ ਦੇ ਘੰਟੇ ਘੱਟ ਤੈਅ ਕਰਨ, ਤਾਂ ਜਿੱਥੇ ਜ਼ਿੰਦਗੀ ਸੌਖੀ ਹੋਵੇ। ਜਿਹੜੀ ਕਿਸੇ ਸਮੇਂ ਬਾਬੇ ਨਾਨਕ ਨੇ ਸੋਚਿਆ ਸੀ ਸਾਂਝੀਵਾਲਤਾ ਵਾਲਾ, ਰਵਿਦਾਸ ਨੇ ਸੋਚਿਆ ਸੀ, ਉਹੇ ਜਿਹਾ ਯੁੱਗ ਸਮਾਜਵਾਦ ਦਾ ਯੁੱਗ ਆ। ਇਹ ਚਾਹੁੰਦੇ ਨੇ ਵੀ ਇਹਨੂੰ ਯੁੱਗ ਨੂੰ ਬਰਕਰਾਰ ਵੀ ਰੱਖੀਏ ਤੇ ਲੋਕਾਂ ਨੂੰ ਨਿਚੋੜ ਵੀ ਲਈਏ। ਫਿਰ ਹੱਲ ਕੀ ਰਹਿ ਜਾਂਦਾ ਇਹਨਾਂ ਕੋਲੇ? ਵੀ ਲੋਕਾਂ ਨੂੰ ਧਰਮ ਦੇ ਨਾਂ ਤੇ ਇੰਨਾ ਨਸ਼ੇ 'ਚ ਵਾੜ ਦਿਓ ਵੀ ਉਹ ਆਪਦੀ ਗੁਰਬਤ ਭੁੱਲ ਜਾਣ। ਹੁਣ ਆਹ ਕੁੰਭ ਦੇ ਮੇਲੇ ਦੇ ਉੱਤੇ ਕਰੋੜਾਂ ਲੋਕਾਂ ਨੂੰ ਇਕੱਠੇ ਕਰ ਦਿਓ, ਐਵੇਂ ਜਿੱਕੂ ਮਤਲਬ ਨੈਣਾ ਦੇਵੀ ਦੇ ਮੇਲੇ ਤੇ ਤੁਸੀਂ ਦੇਖੋਗੇ ਲੱਖਾਂ ਬੰਦਾ ਸਾਈਕਲ ਲੈ ਕੇ ਜਾਂਦਾ, ਦਸ ਹਜ਼ਾਰ ਪੰਦਰਾਂ ਹਜ਼ਾਰ ਜੀਰੀ ਦੇ ਸੀਜ਼ਨ 'ਚ ਕਮਾਉਣਗੇ ਉਹ ਸਾਰੇ ਦਾ ਸਾਰਾ। ਪਹਿਲਾਂ ਫ੍ਰੀ ਸਾਈਕਲ ਦਿੱਤੇ ਪਿੰਡਾਂ 'ਚ, ਐ ਨਹੀਂ ਵੀ ਕੋਈ ਆਪਦੇ ਆਪ ਜਾਣ ਲੱਗਿਆ, ਥੱਲੋਂ ਲੋਕਾਂ ਨੂੰ ਤਿਆਰ ਕਰਦੇ ਨੇ ਵੀ ਉੱਧਰ ਨੂੰ ਜਾਣ। ਇਹ ਦੋ ਲੱਖ ਬੰਦਾ, ਤਿੰਨ ਲੱਖ ਬੰਦਾ ਜਿਹੜਾ ਸਾਈਕਲ ਲੈ ਕੇ ਨੈਣਾ ਦੇਵੀ ਜਾਂਦਾ, ਜੇ ਮਜ਼ਦੂਰ ਕਿਸਾਨ ਇਕੱਠੇ ਹੋ ਕੇ ਦਿੱਲੀ ਕੰਨੀ ਨੂੰ ਮੂੰਹ ਕਰ ਲਿਆ, ਚੰਡੀਗੜ੍ਹ ਕੰਨੀ ਨੂੰ ਮੂੰਹ ਕਰ ਲਿਆ, ਤਾਂ ਸਰਕਾਰਾਂ ਨੂੰ ਵਕਤ ਪੈ ਜੂ, ਰਾਸ਼ਟਰਪਤੀਆਂ ਨੂੰ, ਪ੍ਰਧਾਨ ਮੰਤਰੀਆਂ ਨੂੰ ਦੇਸ਼ ਛੱਡ ਕੇ ਭੱਜਣੇ ਪਏ ਨੇ। ਇਹਨਾਂ ਕੋਲ ਕਾਰਗਰ ਹਥਿਆਰ ਇਹੀ ਆ ਵੀ ਲੋਕਾਂ ਨੂੰ ਪੂਰੇ ਦੇ ਪੂਰੇ ਤਿੰਨ ਤਰੀਕੇ ਨੇ ਇਹਨਾਂ ਕੋਲੇ। ਇੱਕ ਤਰੀਕਾ ਤਾਂ ਹੈਗਾ ਵੀ ਪੂਰਾ ਪੁਰਾਣਾ ਜਿਹੜਾ ਸਾਡਾ ਇਤਿਹਾਸ ਆ ਉਹਨੂੰ ਨਵੇਂ ਢੰਗ ਨਾਲ ਲਿਖੋ। ਮੁਸੋਲਿਨੀ ਜਿਹੜੇ ਹਿਟਲਰ ਕਦੋਂ ਪੈਦਾ ਹੋਏ? ਜਦੋਂ ਉਦੋਂ ਪੂਰੀ ਦੁਨੀਆ ਦੇ ਵਿੱਚ ਸੰਕਟ ਪੈਦਾ ਹੋਇਆ, ਜਿਵੇਂ ਹੁਣ ਵੀ ਸੰਕਟ ਆ, ਉਦੋਂ ਹਿਟਲਰ ਵੀ ਪੈਦਾ ਹੋਇਆ, ਉਦੋਂ ਮੁਸੋਲਿਨੀ ਵੀ ਪੈਦਾ ਹੋਇਆ, ਉਦੋਂ ਇੱਕ ਦੇਸ਼ ਦੇ ਵਿੱਚ ਮੌ ਜ਼ੇ ਤੁੰਗ ਵਰਗੇ, ਲੈਨਨ ਵਰਗੇ ਵੀ ਇਨਕਲਾਬ ਵੀ ਆਏ, ਜਿਨ੍ਹਾਂ ਨੇ ਇਨਕਲਾਬ ਲਿਆਂਦੇ। ਅੱਜ ਵੀ ਪੂਰੀ ਦੁਨੀਆ ਦੇ ਵਿੱਚ ਆਰਥਿਕ ਸੰਕਟ ਆ। ਇੱਕ ਤਾਂ ਹੈ ਵੀ ਇਹ ਸੰਕਟ ਮਤਲਬ ਮਨੁੱਖਤਾ ਦੀਆਂ ਮਤਲਬ ਜਿਹੜੀਆਂ ਗੜਬੜਾਂ ਕਰਕੇ ਹੋਇਆ, ਪ੍ਰਬੰਧ ਠੀਕ ਨਹੀਂ। ਇਹ ਮਜ਼ਦੂਰਾਂ ਕਿਸਾਨਾਂ ਦੇ ਪੱਖ 'ਚ ਨੀਤੀਆਂ ਬਣਨ, ਮੁਲਾਜ਼ਮਾਂ ਦੇ ਪੱਖ 'ਚ ਨੀਤੀਆਂ ਬਣਨ, ਤਾਂ ਬਹੁਤ ਥੋੜ੍ਹੇ ਘੰਟੇ ਕੰਮ ਕਰਕੇ, ਪੰਜ ਛੇ ਘੰਟੇ ਕੰਮ ਕਰਕੇ ਬੜੀ ਆਰਾਮ ਦੀ ਜ਼ਿੰਦਗੀ ਜਿਉ ਸਕਦੇ ਆ। ਉਹ ਚਾਹੁੰਦੇ ਨੇ ਵੀ ਇਹਨਾਂ ਨੂੰ ਨਿਚੋੜ ਲਈਏ, ਤੇ ਨਿਚੋੜਨ ਦੇ ਲਈ ਉਹਨਾਂ ਕੋਲੇ ਤਰੀਕਾ ਕੀ ਰਹਿ ਜਾਂਦਾ ਵੀ ਪੂਰੇ ਦਾ ਪੂਰਾ ਇਤਿਹਾਸ ਬਦਲ ਦਿਓ। ਹੁਣ ਤੁਸੀਂ ਸੋਚ ਨਹੀਂ ਸਕਦੇ, ਜਿਹੜੇ ਸਾਡੇ ਸਿਕੰਦਰ ਵਰਗੇ ਟੀਚਰ ਖੜੇ ਨੇ, ਮਤਲਬ ਸੋਚ ਨਹੀਂ ਸਕਦੇ ਵੀ ਕਦੇ ਮੈਥ ਵੀ ਫਿਰਕੂ ਹੋ ਸਕਦਾ। ਮੰਨ ਲਓ ਇਤਿਹਾਸ, ਤੁਸੀਂ ਸਮਾਜਿਕ ਵਿਗਿਆਨ ਨੂੰ ਫਿਰਕੂ ਢੰਗ ਨਾਲ ਲਿਖ ਸਕਦੇ ਹੋ, ਮਤਲਬ ਮੈਥ ਤਾਂ ਫਾਰਮੂਲੇ ਹੁੰਦੇ ਨੇ। ਉਹ 'ਚ ਵੀ ਕੀ ਰਾਜਸਥਾਨ ਦੀ ਸਰਕਾਰ ਜਦੋਂ ਪਹਿਲੀ ਵਾਰ ਬਣੀ ਹੈ ਬੀਜੇਪੀ ਦੀ, ਉਦੋਂ ਫਾਰਮੂਲਾ ਕੀ ਲਿਆਂਦਾ? ਕਹਿੰਦੇ ਜੇ ਮੈਥ ਦੇ ਇੱਕ ਸਵਾਲ ਹੁੰਦੇ ਨੇ ਵੀ ਜੇ ਦਸ ਬੰਦੇ ਨੂੰ ਦਸ ਬੰਦੇ ਇੱਕ ਕੰਮ ਨੂੰ ਇੰਨੇ ਦਿਨਾਂ 'ਚ ਕਰਦੇ ਨੇ, ਜੇ ਸੌ ਬੰਦਾ ਲਾ ਦਈਏ ਤਾਂ ਕਿੰਨੇ ਦਿਨਾਂ 'ਚ ਕੰਮ ਕਰੂ? ਸਵਾਲ ਇਹ ਸਿੱਧਾ ਜਿਹਾ। ਇਹਨਾਂ ਨੇ ਕੀ ਕੀਤਾ ਵੀ ਜੇ ਬਾਬਰੀ ਮਸਜਿਦ ਨੂੰ ਪੰਜਾਹ ਬੰਦੇ ਇੰਨੇ ਦਿਨਾਂ 'ਚ ਢਾਉਂਦੇ ਨੇ, ਜੇ ਹਜ਼ਾਰ ਬੰਦਾ ਲਾ ਦਈਏ ਤਾਂ ਕਿੰਨੇ ਦਿਨਾਂ 'ਚ ਢਾਊਗਾ? ਫਿਰਕੂ ਨੂੰ, ਮੈਥ ਨੂੰ ਵੀ ਫਿਰਕੂ ਬਣਾ ਦਿਓ, ਇਤਿਹਾਸ ਨੂੰ ਪੁੱਠਾ ਗੇੜਾ ਦੇ ਦਿਓ। ਜਿਵੇਂ ਜਿਹੜੇ ਇਹਨਾਂ ਦੇ ਵੀਰ ਸਾਵਰਕਰ ਅੱਜ ਇਹ ਬਣਾ ਰਿਹਾ, ਮਹੀਪਾਲ ਜੀ ਪਹਿਲਾਂ ਕਹਿ ਕੇ ਗਏ ਨੇ, ਜਿਹੜੇ ਚੌਦਾਂ ਵਾਰੀ ਮਾਫੀਆਂ ਮੰਗ ਕੇ ਤਨਖਾਹ ਲੈਂਦੇ ਰਹੇ ਨੇ, ਲਾਸਟ 'ਚ ਉਹਨੂੰ ਇਸ ਲਈ ਛੱਡਣਾ ਪਿਆ। ਉਹਨੇ ਕਿਹਾ, ਕਹਿੰਦਾ ਮੈਂ ਤੁਹਾਡੇ ਕੰਮ ਆਊਂਗਾ। ਜਿਹੜੇ ਕੰਮ ਕੀ ਆਇਆ, ਹਿੰਦੂ ਮਹਾਸਭਾ ਦੀ ਇਹਨਾਂ ਨੇ ਨੀਂਹ ਰੱਖੀ। ਜਿਹੜੇ ਲੋਕ ਇਕੱਠੇ ਹੋ ਕੇ ਲੜ ਰਹੇ ਸੀ, ਉਹਨਾਂ 'ਚ ਇੱਕ ਫਿਰਕੂ ਵੰਡ ਪੈਦਾ ਕੀਤੀ। ਉਹ ਕਹਿੰਦੇ ਅਸੀਂ ਤਾਂ ਇਹਨਾਂ ਨਾਲ ਨਹੀਂ, ਅਸੀਂ ਤਾਂ ਆਪਦਾ ਹਿੰਦੂ ਰਾਸ਼ਟਰ ਬਣਾਵਾਂਗੇ, ਸਾਡਾ ਅੰਗਰੇਜ਼ਾਂ ਨਾਲ ਕੋਈ ਵਿਰੋਧ ਨਹੀਂ। ਮਤਲਬ ਇੱਕ ਪਾੜਾ ਪਾਉਣ ਦੀ ਨੀਂਹ ਹਿੰਦੂ ਮਹਾਸਭਾ ਨੇ ਰੱਖੀ ਇੱਥੇ, ਜਿਹੜੇ ਦੇ ਇਹ ਅੱਜ ਗੁਣਗਾਨ ਕਰ ਰਹੇ ਨੇ। ਅੱਜ ਵੀ ਤੁਸੀਂ ਦੇਖੋਗੇ ਮਤਲਬ ਇਹਦੇ ਪੈਰੋਕਾਰ, ਮਤਲਬ ਅੱਜ ਭਗਤ ਸਿੰਘ ਵਰਗੇ ਗਦਰੀ ਬਾਬੇ ਦੂਜੇ ਨੰਬਰ ਤੇ ਚਲੇ ਗਏ ਕਿਤਾਬਾਂ ਦੇ ਵਿੱਚ, ਅੱਜ ਉਹ ਮਹਾਨ ਵਿਅਕਤੀ ਬਣਾ ਕੇ ਪੇਸ਼ ਕਰਤੇ। ਕਿਤਾਬਾਂ ਬਦਲ ਦਿਓ, ਇਤਿਹਾਸ ਬਦਲ ਦਿਓ, ਤੇ ਇਸੇ ਢੰਗ ਨਾਲ ਜਿਹੜੇ ਤੁਹਾਡੇ ਹੱਥਾਂ 'ਚ ਆ ਮੋਬਾਈਲ ਨੇ, ਤੇਰਾਂ ਹਜ਼ਾਰ ਬੰਦਾ ਵਹਾ ਛੱਡਿਆ ਇਹਨਾਂ ਦਾ, ਤੇਰਾਂ ਹਜ਼ਾਰ। ਇੱਕ ਬੰਦੇ ਕੋਲੇ ਦਸ ਮੋਬਾਈਲ ਨੇ ਤੇ ਡੇਢ ਸੌ ਬੰਦਾ ਉਹ ਆ ਜਿਹੜਾ ਸਿੱਧਾ ਮੋਦੀ ਨਾਲ ਗੱਲ ਕਰਦਾ। ਮਤਲਬ ਝੂਠੀਆਂ ਅਫਵਾਹਾਂ ਫੈਲਾਓ, ਮਤਲਬ ਵੀ ਆਹ ਪਹਿਲੂ ਖਾਂ, ਮਤਲਬ ਬਹੁਤ ਸਾਰੇ ਮੁਸਲਮਾਨ ਦੇ ਘਰਾਂ ਤੇ ਹਮਲੇ ਕੀਤੇ ਵੀ ਇਹਨਾਂ ਦੇ ਘਰੇ ਜੀ ਗਾਂ ਦਾ ਮਾਸ ਆ। ਹਾਲਾਂਕਿ ਬਾਅਦ ਚ ਪੜਤਾਲ ਕੀਤੀ ਤਾਂ ਗਾਂ ਦਾ ਮਾਸ ਹੈ ਹੀ ਨਹੀਂ ਸੀਗਾ, ਉਹ ਬੱਕਰੇ ਦਾ ਸੀ। ਤਾਂ ਕੇਰਾਂ ਤੁਸੀਂ ਸੋਸ਼ਲ ਮੀਡੀਆ ਤੇ ਅਫਵਾਹ ਫੈਲਾ ਦਿਓ, ਮੁੜ ਕੇ ਕੌਣ ਕਿਸੇ ਨੂੰ ਪੁੱਛਦਾ? ਬੰਦੇ ਨੂੰ ਕਤਲ ਕਰਕੇ ਉਦੋਂ ਬਾਅਦ ਮਤਲਬ ਤੁਸੀਂ ਪੜਤਾਲ ਕਰੀ ਚੱਲੋ। ਮਤਲਬ ਮੁਜ਼ੱਫਰਪੁਰ ਦੇ ਵਿੱਚ ਜਿੱਥੇ ਕਦੇ ਦੰਗੇ ਨਹੀਂ ਸੀ ਹੋਏ ਅੰਗਰੇਜ਼ਾਂ ਵੇਲੇ ਵੀ, ਉੱਨੀ ਸੌ ਸੰਤਾਲੀ ਚ ਵੀ ਉੱਥੇ ਵੀ ਲੜਾਏ, ਤੇ ਜਦੋਂ ਕਿਸਾਨ ਅੰਦੋਲਨ ਚੱਲਿਆ ਨੱਬੇ ਦੇ ਕਰੀਬ, ਮਤਲਬ ਉੱਥੇ ਨੌ ਸੌ ਬੰਦੇ ਦੇ ਕਰੀਬ ਮਾਰਿਆ ਗਿਆ ਤੇ ਚਾਲੀ ਪੰਜਾਹ ਹਜ਼ਾਰ ਬੰਦਾ ਉੱਥੋਂ ਵਿਸਥਾਪਿਤ ਹੋਇਆ। ਤਾਂ ਉਹਦਾ ਮਕਸਦ ਕੀ ਹੁੰਦਾ ਵੀ ਜਿੱਥੇ ਬਹੁ ਗਿਣਤੀ ਆ ਮੁਸਲਮਾਨਾਂ ਦੀ, ਈਸਾਈਆਂ ਦੀ, ਦੰਗਾ ਕਰੋ, ਉਹਨਾਂ ਨੂੰ ਉੱਥੋਂ ਪਾਸੇ ਕਰ ਦਿਓ ਤਾਂ ਕਿ ਸਾਡਾ ਐਮਐਲਏ ਸਿੱਧਾ ਜਿੱਤ ਜੇ। ਜਦੋਂ ਕਿਸਾਨ ਅੰਦੋਲਨ ਚੱਲਿਆ, ਟਿਕੈਤ ਜਿਹੜੇ ਜਾਟ ਉਸ ਦੰਗਿਆਂ 'ਚ ਸ਼ਾਮਲ ਹੋਏ, ਖੁਦ ਉੱਥੇ ਯੂਪੀ ਦੀ ਵੱਡੀ ਸਟੇਜ ਦੇ ਉੱਤੋਂ ਟਿਕੈਤ ਨੇ ਕਿਹਾ ਵੀ ਸਾਥੋਂ ਬਹੁਤ ਵੱਡੀ ਭੁੱਲ ਹੋਈ ਹੈ ਜਿਹੜੇ ਅਸੀਂ ਇਹਨਾਂ ਦੇ ਮਗਰ ਲਾ ਕੇ ਦੰਗਿਆਂ 'ਚ ਸ਼ਾਮਲ ਹੋਏ। ਮਤਲਬ ਮੁਸਲਮਾਨਾਂ ਨੇ, ਜਿਵੇਂ ਸਿੱਖਾਂ ਨੇ ਇੱਥੇ ਲੰਗਰ ਲਾਤੇ ਸੀ, ਮੁਸਲਮਾਨਾਂ ਨੇ ਉੱਥੇ ਮਸਜਿਦਾਂ ਦੇ ਦਰਵਾਜ਼ੇ ਖੋਲ੍ਹ ਕੇ ਲੰਗਰ ਉਹਨਾਂ ਨੇ ਲਾਤੇ ਸੀ। ਪੂਰਾ ਦੇਸ਼ ਜਦੋਂ ਇਕਜੁੱਟ ਹੁੰਦਾ, ਮਜ਼ਦੂਰ ਕਿਸਾਨ, ਉਦੋਂ ਇਹਨਾਂ ਨੂੰ ਬਹੁਤ ਦਰਦ ਹੁੰਦਾ ਵੀ ਹਿੰਦੂ ਰਾਸ਼ਟਰ ਅਸੀਂ ਬਣਾਵਾਂਗੇ, ਤੁਸੀਂ ਗਰਵ ਸੇ ਕਹੋ ਹਮ ਹਿੰਦੂ ਹਾਂ, ਗਰਵ ਕਰ ਲਓ। ਜਿੰਨੀਆਂ ਸਟੇਟਾਂ ਨੇ ਹਿੰਦੂਆਂ, ਹਿੰਦੂ ਮਤਲਬ ਬਹੁਮਤ, ਉੱਥੇ ਸਭ ਤੋਂ ਮਾੜੀ ਸਥਿਤੀ ਉੱਥੇ ਹੈ ਦੇਸ਼ ਦੇ ਵਿੱਚ। ਜਿਵੇਂ ਪੰਜਾਬ ਦੇ ਅੰਦਰ ਸਿੱਖੀ ਦਾ ਨਾਂ ਲੈ ਕੇ ਮਤਲਬ ਬਾਦਲ ਵਰਗੇ ਕਿੰਨੇ ਸਾਲ ਰਾਜ ਕਰ ਗਏ ਤੇ ਸਭ ਤੋਂ ਘਾਣ ਸਿੱਖੀ ਦਾ ਉਹਨਾਂ ਦੇ ਰਾਜ 'ਚ ਹੀ ਹੋਇਆ ਤੇ ਕੁਛ ਘਰਾਂ ਨੂੰ ਜ਼ਰੂਰ ਫਾਇਦਾ ਹੋਇਆ, ਸਾਰੀ ਧਨ ਦੌਲਤ ਪੰਜਾਬ ਦੀ ਲੁੱਟ ਕੇ ਇਹਨਾਂ ਦੇ ਪੰਜ ਸੱਤ ਸੌ ਘਰਾਂ 'ਚ ਇਕੱਠੀ ਹੋ ਗਈ। ਅੱਜ ਆਮ ਜਨਤਾ ਨੂੰ ਸਿੱਖੀ ਦੇ ਨਾਂ ਤੇ ਕੀ ਮਿਲਿਆ? ਉਹੀ ਹਿੰਦੂ ਰਾਸ਼ਟਰ ਦੇ ਨਾਂ ਤੇ ਮਿਲਣਾ। ਸਾਡਾ ਫਰਜ਼ ਬਣਦਾ ਪੰਜਾਬ ਦੇ ਅੰਦਰ ਬੀਜੇਪੀ ਬਹੁਤ ਬਰੀਕੀ ਨਾਲ ਇਹ ਚਾਲ ਚੱਲ ਰਹੀ ਹੈ ਵੀ ਜਿਹੜਾ ਪੰਜਾਬ ਤੇ ਬੰਗਾਲ ਦੋ ਸਟੇਟਾਂ ਨੇ ਜਿੱਥੇ ਇਹਨਾਂ ਦੇ ਪੈਰ ਨਹੀਂ ਲੱਗ ਰਹੇ, ਤੇ ਪੰਜਾਬ ਤੇ ਬੰਗਾਲ ਹੀ ਉਹ ਸਟੇਟਾਂ ਨੇ ਜਿਹੜੀਆਂ ਅੰਗਰੇਜ਼ਾਂ ਦੇ ਖਿਲਾਫ ਲੜੀਆਂ। ਲੜਨ ਦੇ ਪਿੱਛੇ ਵੀ ਇਤਿਹਾਸ ਹੈ। ਜਿੰਨੇ ਧਾੜਵੀ ਆਉਂਦੇ ਰਹੇ ਨੇ ਅਫਗਾਨਿਸਤਾਨ ਕੰਨੀਓ, ਇਰਾਨ ਇਰਾਕ ਕੰਨੀਓ, ਉਹ ਸਾਰੇ ਪਾਕਿਸਤਾਨ ਵਿੱਚ ਦੀ, ਆਪਣਾ ਪੰਜਾਬ ਅੱਧ ਤੋਂ ਵੱਧ ਪਾਕਿਸਤਾਨ 'ਚ ਰਹਿ ਗਿਆ। ਉਹ ਸਾਰੇ ਇੱਧਰ ਦੀ ਆਉਂਦੇ ਸੀ, ਜਦੋਂ ਧਾੜਵੀ ਆਉਂਦੇ ਸੀ ਲੁੱਟ ਖੋਹ ਕਰਦੇ ਸੀ ਤੇ ਆਮ ਬੰਦਿਆਂ ਨੂੰ ਵੀ ਲੜਨੇ ਪੈਂਦਾ। ਹੌਲੀ ਹੌਲੀ ਇੰਨੇ ਮਾਹਰ ਹੋ ਗਏ ਵੀ ਸਾਨੂੰ ਕਿਰਤ ਵੀ ਕਰਨੀ ਪਈ ਤੇ ਲੜਾ ਲੜਨਾ ਵੀ ਪਿਆ। ਸਿਕੰਦਰ ਮਹਾਨ ਜਿਹਨੂੰ ਕਹਿੰਦੇ ਨੇ ਵੀ ਪੋਰਸ ਤੋਂ ਨਹੀਂ ਸੀ ਹਾਰਿਆ, ਇੱਥੋਂ ਦੇ ਦੇਸੀ ਬੰਦਿਆਂ ਨੇ ਸਤਲੁਜ ਨਹੀਂ ਟੱਪਣ ਦਿੱਤਾ, ਉਹਨੂੰ ਹਰਾ ਕੇ ਤੋਰਿਆ। ਐਵੇਂ ਦੀ ਕੋਈ ਜਿੰਨੇ ਸਮੁੰਦਰੀ ਰਸਤੇ ਆਉਂਦੇ ਸੀ ਉਹ ਬੰਗਾਲ ਰਾਹੀਂ ਆਉਂਦੇ ਸੀ ਤੇ ਦੋ ਸਟੇਟਾਂ ਮੂਹਰੇ ਹੋ ਕੇ ਲੜੀਆਂ, ਦੋਨਾਂ ਨੂੰ ਅੰਗਰੇਜ਼ ਲਾਸਟ ਦੇ ਵਿੱਚ ਦੋ ਹਿੱਸਿਆਂ 'ਚ ਵੰਡ ਕੇ ਗਏ, ਇੱਕ ਪਾਸੇ ਬੰਗਲਾਦੇਸ਼ ਬਣਾਤਾ, ਇੱਕ ਪਾਸੇ ਪਾਕਿਸਤਾਨ ਬਣਾਤਾ। ਹੁਣ ਵੀ ਮੋਦੀ ਦੀਆਂ ਅੱਖਾਂ 'ਚ ਦੋਨੇ ਸਟੇਟਾਂ ਰੜਕਦੀਆਂ ਨੇ। ਇਹਨਾਂ ਨੂੰ ਲੱਗਦਾ ਪੰਜਾਬ ਨੂੰ ਹੁਣ ਨਿਸ਼ਾਨਾ ਬਣਾਇਆ ਹੋਇਆ ਉਹਨਾਂ ਨੇ। ਪੰਜਾਬ ਦੇ ਵਿੱਚ ਕੀ ਹੈ ਵੀ ਜਿਹੜੀਆਂ ਮਤਲਬ ਆਪਣੀਆਂ ਮਜ਼ਦੂਰ ਕਲਾਸ ਆ, ਨੀਵੀਆਂ ਜਾਤਾਂ ਨੇ, ਉਹਨਾਂ ਦੇ ਅੰਦਰ ਇੰਨੀ ਬਰੀਕੀ 'ਚ ਇਹਨਾਂ ਨੇ ਪਿੰਡਾਂ 'ਚ ਪ੍ਰਚਾਰ ਸ਼ੁਰੂ ਕਰਤਾ ਵੀ ਜ਼ਮੀਨ ਜਾਊ ਜੱਟਾਂ ਦੀ, ਜੱਟ ਲੜਦੇ ਨੇ, ਤੁਹਾਡਾ ਕੀ ਨੁਕਸਾਨ ਹੋਊ, ਤੁਸੀਂ ਕੀ ਲੈਣਾ, ਡੱਬਾ ਚੱਕ ਕੇ ਤੁਹਾਨੂੰ ਨਾਲ ਇਹਨਾਂ ਦੇ ਖੜਨ ਲਾ ਦਿਆਂਗੇ, ਇਹਨਾਂ ਨੂੰ ਤੁਹਾਡੇ ਨਾਲ ਖੜਨ ਲਾ ਦਿਆਂਗੇ। ਪਰ ਵੱਡੇ ਹਿੱਸੇ 'ਚ ਪ੍ਰਚਾਰ ਲੈ ਗਏ। ਇੱਥੇ ਵੀ ਹਰਿਆਣੇ 'ਚ ਵੀ ਇਹੀ ਪ੍ਰਚਾਰ ਕੀਤਾ ਵੀ ਇੱਕ ਪਾਸੇ ਕੱਲਾ ਮਤਲਬ ਜੱਟ ਤੇ ਦੂਜੇ ਪਾਸੇ ਉਨੱਤੀ ਕੌਮਾਂ ਸਾਰੀਆਂ ਇਕੱਠੀਆਂ ਹੋ ਜਾਓ, ਆਪਾਂ ਇਹਨਾਂ ਨੂੰ ਮਤਲਬ ਕੀ ਹੈ ਵੀ ਇਹੋ ਜਿਹੇ ਜਾਲੀ ਮਤਲਬ ਦੁਸ਼ਮਣ ਖੜੇ ਕਰੋ ਜਿਹੜੇ ਅਸਲ 'ਚ ਦੁਸ਼ਮਣ ਹੈ ਹੀ ਨਹੀਂ। ਦੁਸ਼ਮਣ ਆ ਕਾਰਪੋਰੇਟ ਘਰਾਣੇ, ਉਹ ਹਿੰਦੂਆਂ ਨੂੰ ਵੀ ਲੁੱਟ ਰਹੇ ਆ, ਉਹ ਮੁਸਲਮਾਨਾਂ ਨੂੰ ਵੀ ਲੁੱਟ ਰਹੇ ਆ, ਉਹ ਸਿੱਖਾਂ ਨੂੰ ਵੀ ਲੁੱਟ ਰਹੇ ਆ।
ਕਾਰਪੋਰੇਟ ਘਰਾਣਿਆਂ ਨੂੰ ਉਹ ਤਾਂ ਇਹਨਾਂ ਨੇ ਯਾਰ ਨੇ ਅਡਾਨੀ ਅੰਬਾਨੀ ਵਰਗੇ, ਉਹਨਾਂ ਨੂੰ ਪਾਸੇ ਕਰ ਦਿਓ। ਇੱਕ ਪਾਸੇ ਕਹਿ ਦਿਓ ਵੀ ਮੁਸਲਮਾਨ ਤੁਹਾਡੇ ਦੁਸ਼ਮਣ ਨੇ, ਦੂਜੇ ਪਾਸੇ ਕਹਿ ਦਿਓ ਸਿੱਖ ਤੁਹਾਡੇ ਦੁਸ਼ਮਣ ਨੇ, ਈਸਾਈ ਵੀ ਇੱਥੇ ਧਰਮ ਪਰਿਵਰਤਨ ਕਰ ਰਹੇ ਨੇ, ਇਹ ਤੁਹਾਡੇ ਦੁਸ਼ਮਣ ਨੇ। ਲੜਾਈ ਕਾਲਪਨਿਕ ਦੁਸ਼ਮਣਾਂ ਦੇ ਖਿਲਾਫ ਖੜੀ ਕਰ ਦਿਓ। ਚੌਵੀ ਕਰੋੜ ਮੁਸਲਮਾਨ ਨੇ, ਉਹਨਾਂ ਨੂੰ ਵੀ ਨਹੀਂ ਪਤਾ ਵੀ ਜਾਣਾ ਤਾਂ ਕਿਸੇ ਨੇ ਹੈ ਨਹੀਂ। ਇਹ ਆਪਸ ਵਿੱਚ ਲੜਨਗੇ ਤੇ ਇਕੱਠੇ ਨਹੀਂ ਹੋਣਗੇ। ਆਪਣਾ ਫਰਜ਼ ਬਣਦਾ ਤਿੰਨ ਹਜ਼ਾਰ ਜਾਤਾਂ ਨੇ, ਉਹਨਾਂ ਨੂੰ ਵੰਡ ਕੇ ਇੱਕ ਦੂਜੇ ਨਾਲ ਖੜੀਆਂ ਕਰ ਦਿਓ, ਲੋਕ ਇਕੱਠੇ ਨਾ ਹੋਣ, ਜਿਹਦੇ ਕਰਕੇ ਅਸੀਂ ਰਾਜ ਕਰਦੇ ਰਹਾਂਗੇ। ਆਪਣਾ ਫਰਜ਼ ਬਣਦਾ ਚੇਤਨ ਲੋਕਾਂ ਦਾ ਵੀ ਜਿੰਨਾ ਚਿਰ ਇਹ ਸੱਤਾ 'ਚ ਨੇ, ਇਹਨਾਂ ਨੂੰ ਜਿੰਨਾ ਚਿਰ ਸੱਤਾ 'ਚੋਂ ਜਾਂਦੇ ਨਹੀਂ, ਓਨਾ ਚਿਰ ਇਹ ਆਪਣੇ ਅੰਦੋਲਨਾਂ ਦੇ ਵਿੱਚ ਇਹੀ ਫਿਰਕੂ ਪਾੜਾ ਪਾਉਣ ਦੀਆਂ ਕੋਸ਼ਿਸ਼ਾਂ ਕਰਨਗੇ। ਮੁਲਾਜ਼ਮ ਦੋ ਲੱਖ ਵਾਲਾ ਦਸ ਹਜ਼ਾਰ ਤੇ ਲਿਆਤਾ। ਕਿਸਾਨਾਂ ਦੀ ਜਿਹੜੀ ਫਸਲ ਤੇਈ ਚੌਵੀ ਸੌ ਨੂੰ ਵਿਕਦੀ ਆ ਕਣਕ, ਉਹ ਚਾਹੁੰਦੇ ਨੇ ਵੀ ਆਪਾਂ ਮਤਲਬ ਇਹਨਾਂ ਨੂੰ ਹਜ਼ਾਰ ਬਾਰਾਂ ਸੌ ਤੇ ਲੈ ਆਈਏ। ਅਡਾਨੀ ਅੰਬਾਨੀ ਮੁਫਤ ਦੇ ਸਾਰੀ ਮਤਲਬ ਕਣਕ ਵੀ ਖਰੀਦਣ, ਖੇਤੀ ਵੀ ਇਹ ਕਰਨ, ਜ਼ਮੀਨਾਂ ਵੀ ਇਹਨਾਂ ਕੋਲੇ ਹੋਣ। ਤੇ ਮਜ਼ਦੂਰ ਜਿਹੜੇ ਅੱਠ ਘੰਟੇ ਕੰਮ ਕਰਦੇ ਸੀ, ਆਪਣੀ ਮੰਗ ਆ ਵੀ ਕੰਮ ਦੇ ਘੰਟੇ ਛੇ ਹੋਣੇ ਚਾਹੀਦੇ ਨੇ, ਉਹਨਾਂ ਦੇ ਲਈ ਬਾਰਾਂ ਘੰਟੇ ਕਰਤੇ। ਕੋਈ ਨਹੀਂ ਦੱਸਦਾ ਉਹਨਾਂ ਨੂੰ ਜਾ ਕੇ ਵੀ ਕਾਨੂੰਨ ਬਣਾਤਾ, ਮਤਲਬ ਬਾਰਾਂ ਘੰਟਿਆਂ ਦਾ ਇਹ ਪਾਸ ਕਰਨ ਜਾ ਰਹੇ ਨੇ। ਹੁਣ ਬਾਰਾਂ ਘੰਟਿਆਂ 'ਚ ਨਿਚੋੜ ਲੈਣਗੇ ਤੇ ਘੱਟੋ ਘੱਟ ਜਿਹੜੀ ਆਮਦਨ ਆ ਜਿਹੜੀ ਅੱਜ ਤੀਹ ਹਜ਼ਾਰ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ ਮਿਨੀਮਮ ਵੇਜ। ਬਾਹਰਲੇ ਦੇਸ਼ਾਂ 'ਚ ਘੰਟੇ ਦੇ ਸੋਲਾਂ ਸੌ ਰੁਪਈਆ, ਅੱਠ ਘੰਟਿਆਂ ਦਾ ਪੰਦਰਾਂ ਹਜ਼ਾਰ, ਉਹ ਲਿਆ ਰਹੇ ਨੇ ਸੱਤ ਅੱਠ ਹਜ਼ਾਰ ਤੇ। ਹੁਣ ਸੱਤ ਅੱਠ ਹਜ਼ਾਰ ਜੇ ਤੁਸੀਂ ਸੌ ਕਰੋੜ ਦੀ ਆਬਾਦੀ ਅੱਠ ਹਜ਼ਾਰ ਤੋਂ ਥੱਲੇ ਆ ਗਈ, ਅੱਠ ਹਜ਼ਾਰ ਤੋਂ ਥੱਲੇ ਇੰਨੀ ਮਹਿੰਗਾਈ ਦੇ ਵਿੱਚ ਬੰਦਾ ਕੀ ਮਤਲਬ ਕਰ ਲੂ? ਬਾਜ਼ਾਰਾਂ 'ਚ ਸਮਾਨ ਨਹੀਂ ਵਿਕ ਰਿਹਾ, ਕਾਰਾਂ ਅੱਸੀ ਹਜ਼ਾਰ ਕਰੋੜ ਦੀਆਂ ਕਾਰਾਂ ਨਹੀਂ ਵਿਕ ਰਹੀਆਂ। ਸਾਰਿਆਂ ਕੋਲੇ ਕਾਰਾਂ ਆ ਗਈਆਂ, ਕਾਰਾਂ ਲੈਣਾ ਚਾਹੁੰਦਾ ਬੰਦੇ ਦਾ ਅੱਠ ਹਜ਼ਾਰ 'ਚ ਤਾਂ ਬੰਦੇ ਦਾ ਰੋਟੀ ਪਾਣੀ ਨਹੀਂ ਪੂਰਾ ਆਉਂਦਾ। ਤੀਹ ਚਾਲੀ ਹਜ਼ਾਰ ਰੁਪਈਆ ਮਿਲੇ, ਦੋ ਬੰਦੇ ਕਮਾਉਣ ਵਾਲੇ ਹੁਣ ਸੱਠ ਸੱਤਰ ਹਜ਼ਾਰ ਘਰੇ ਆਵੇ ਤਾਂ ਲਾਜ਼ਮੀ ਘਰਾਂ ਦੀ ਹਾਲਤ ਬਦਲ ਜੂਗੀ। ਉਹ ਚਾਹੁੰਦੇ ਨੇ ਵੀ ਤੁਹਾਡਾ ਧਿਆਨ ਮਤਲਬ ਇਹਨਾਂ ਮਤਲਬ ਮਸਲਿਆਂ ਤੇ ਖੜਾ ਰਹੇ, ਲੋਕ ਇੱਕ ਦੂਜੇ ਨਾਲ ਡਾਂਗਾਂ ਚੱਕ ਕੇ ਲੜਨ ਤੇ ਅਸੀਂ ਰਾਜ ਕਰਦੇ ਰਹੀਏ। ਇਸ ਲਈ ਸਾਡਾ ਫਰਜ਼ ਬਣਦਾ। ਆਹ ਹੁਣ ਬਿਹਾਰ ਦੀਆਂ ਚੋਣਾਂ ਨੇ, ਤਿੰਨ ਕਰੋੜ ਵੋਟਰ, ਉਹਨਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਉਣਗੇ ਮੁਸਲਮਾਨਾਂ ਨੂੰ। ਪਹਿਲਾਂ ਇੱਕ ਸੀ ਏ ਲੈ ਕੇ ਆਏ, ਇੱਕ ਐਨ ਆਰ ਸੀ ਲੈ ਕੇ ਆਏ, ਉਹ 'ਚ ਵਿਸ਼ੇਸ਼ ਤੌਰ ਤੇ ਮੁਸਲਮਾਨ ਉਹਨਾਂ ਦੇ ਸੈਂਟਰ ਨੇ ਵੀ ਮੁਸਲਮਾਨਾਂ ਦੀਆਂ ਵੋਟਾਂ ਘਟਾ ਦਿਓ ਜਿਹੜੇ ਸਾਡੇ ਵਿਰੋਧੀ ਨੇ। ਸੱਤ ਕਰੋੜ ਵੋਟਾਂ 'ਚ ਤਿੰਨ ਕਰੋੜ ਵੋਟਰਾਂ ਨੂੰ ਕਹੋ ਵੀ ਤੁਸੀਂ ਸਾਰੇ ਆਪਦੇ ਮਤਲਬ ਦਸਤਾਵੇਜ਼ ਲੈ ਕੇ ਆਓ। ਦਸਤਾਵੇਜ਼ ਤਾਂ ਮੋਦੀ ਨਹੀਂ ਦੱਸ ਸਕਿਆ ਅੱਜ ਤੱਕ ਆਪਦੇ ਵੀ ਕਿੱਥੋਂ ਉਹਨੇ ਪੜ੍ਹਾਈ ਕੀਤੀ ਹੈ, ਤੇ ਆਮ ਬੰਦਾ ਜਿਹੜਾ ਗਰੀਬ ਬੰਦਾ ਦਿਹਾੜੀ ਕਰਦਾ ਉਹ ਕਿੱਥੋਂ ਦਸ ਦਸਤਾਵੇਜ਼ ਲਿਆ ਕੇ ਇਹਨਾਂ ਨੂੰ ਉਹ ਪੇਸ਼ ਕਰ ਦੂਗਾ। ਹੁਣ ਇਹ ਅਸਾਮ ਤੋਂ ਚੱਲਿਆ ਹੋਇਆ ਗੁੜਗਾਉਂ ਦੇ ਵਿੱਚ ਚਾਲੀ ਹਜ਼ਾਰ ਬੰਦਾ ਮੁਸਲਮਾਨ ਕੱਢਤਾ, ਕਹਿੰਦੇ ਇਹ ਬੰਗਲਾਦੇਸ਼ੀ ਨੇ, ਜਿਹੜੇ ਪੰਦਰਾਂ ਪੰਦਰਾਂ ਸਾਲਾਂ ਦੇ ਉੱਥੇ ਰਹਿ ਕੇ ਦਿਹਾੜੀ ਕਰ ਰਹੇ ਸੀ ਵਿਚਾਰੇ, ਉਹਨਾਂ ਨੂੰ ਟਿਕਟ ਨਹੀਂ ਮਿਲ ਰਹੀ। ਜਿਵੇਂ ਆਹ ਲੋਕਡਾਊਨ 'ਚ ਹੋਇਆ ਸੀ, ਮਤਲਬ ਕੁਝ ਬੱਸਾਂ ਕਰਾ ਕੇ ਤਿੰਨ ਤਿੰਨ ਹਜ਼ਾਰ ਢਾਈ ਢਾਈ ਹਜ਼ਾਰ 'ਚ ਇੱਕ ਇੱਕ ਸੀਟ ਬੁੱਕ ਕਰਾ ਕੇ ਸਾਰੇ ਮਤਲਬ ਇੱਥੋਂ ਪਲਾਨ ਕਰਕੇ ਜਾ ਰਹੇ ਨੇ। ਇਹ ਸਾਡੇ ਵਿਹੜਿਆਂ ਤੱਕ ਇਹ ਲੜਾਈ ਲੈ ਕੇ ਆਉਣਗੇ।
ਸਾਡਾ ਚੇਤਨ ਲੋਕਾਂ ਦਾ ਫਰਜ਼ ਬਣਦਾ ਵੀ ਜਿੱਥੇ ਅਸੀਂ ਆਰਥਿਕ ਸਵਾਲਾਂ ਨੂੰ ਲੈ ਕੇ ਲੜਦੇ ਆ, ਉੱਥੇ ਇਹਨਾਂ ਦੇ ਰਾਜਨੀਤਿਕ ਮਨਸੂਬੇ ਵੀ ਪਹਿਚਾਨਣੇ ਪੈਣਗੇ। ਮਜ਼ਦੂਰਾਂ, ਕਿਸਾਨਾਂ ਨੂੰ, ਮੁਸਲਮਾਨ, ਈਸਾਈਆਂ ਨੂੰ, ਧਰਮ ਕੋਈ ਕਿਸੇ ਨੂੰ ਮੰਨੇ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੰਨ ਲੈ ਕਹਿਣਾ ਪਊ ਵੀ ਭਾਈ ਇਹ ਲੁੱਟ ਸਾਰਿਆਂ ਦੀ ਹੁੰਦੀ ਆ ਤੇ ਆਪਾਂ ਇੱਕ ਦੂਜੇ ਨਾਲ ਨਾ ਲੜੋ, ਇਕੱਠੇ ਹੋ ਕੇ ਲੜੋ। ਤੇ ਰਾਜਨੀਤਿਕ ਤੌਰ ਤੇ ਜਿੰਨਾ ਚਿਰ ਸੱਤਾ ਤੋਂ ਪਾਸੇ ਨਹੀਂ ਕੀਤਾ ਜਾਂਦਾ ਮੋਦੀ ਨੂੰ, ਜਿੱਦੇ ਮੋਦੀ ਸੱਤਾ ਤੋਂ ਪਾਸੇ ਹਟ ਗਿਆ, ਜੇ ਬਿਹਾਰ ਚੋਣਾਂ 'ਚ ਹਾਰ ਜਾਂਦਾ, ਜਿਹੜਾ ਇਹਨੂੰ ਖਤਰਾ ਸਤਾ ਰਿਹਾ, ਤਿੰਨ ਕਰੋੜ ਵੋਟਰਾਂ ਦੀ ਸ਼ਨਾਖਤ ਕਰ ਰਹੇ ਨੇ, ਨਾਲ ਦੀ ਨਾਲ ਇਹਨਾਂ ਦਾ ਵੱਡਾ ਹਿੱਸਾ ਜੇਲ੍ਹਾਂ 'ਚ ਹੋਊ ਜਿੰਨੀ ਇਹਨਾਂ ਨੇ ਕਰਪਸ਼ਨ ਕੀਤੀ ਹੈ। ਉਹਦੇ ਲਈ ਸਾਡਾ ਫਰਜ਼ ਬਣਦਾ ਵੀ ਆਪਾਂ ਕਹਿੰਦੇ ਅਸੀਂ ਤਾਂ ਗੈਰ ਰਾਜਨੀਤਿਕ ਹਾਂ, ਗੈਰ ਰਾਜਨੀਤਿਕ ਇੱਥੇ ਕੋਈ ਨਹੀਂ, ਨਾ ਕੋਈ ਡੇਰੇ ਵਾਲਾ ਨਾ ਕੋਈ ਸਾਧ ਆ। ਚੋਣਾਂ ਵੇਲੇ ਹਰੇਕ ਬੰਦਾ ਰਾਜਨੀਤਿਕ ਆਉਂਦਾ। ਸਾਨੂੰ ਆਪਦੀ ਰਾਜਨੀਤਿਕ ਰਾਜਨੀਤੀ ਪਹਿਚਾਨਣੀ ਪਊ ਵੀ ਭਗਤ ਸਿੰਘ ਵਾਲੀ, ਬਾਬੇ ਨਾਨਕ ਵਾਲੀ, ਰਵਿਦਾਸ ਵਾਲੀ, ਸਾਂਝੀਵਾਲਤਾ ਵਾਲਾ ਸਮਾਜਵਾਦੀ ਯੁੱਗ ਲਿਆਉਣਾ ਤੇ ਜਾਂ ਅਸੀਂ ਕੱਲਾ ਡਾਂਗਾ ਚੱਕ ਕੇ ਕੱਲਾ ਸੜਕਾਂ ਤੇ ਲੜਨਾ। ਤੇ ਜਦੋਂ ਮਤਲਬ ਆ ਜਾਂਦਾ ਇਹੋ ਜਿਹਾ ਸਮਾਂ ਰਾਜਨੀਤਿਕ ਫੈਸਲਾ ਲੈਣ ਦਾ, ਉਦੋਂ ਅਸੀਂ ਕੋਈ ਇਹਨਾਂ ਠੱਗਾਂ ਚੋਰਾਂ ਦੀਆਂ ਪਾਰਟੀਆਂ ਦੇ ਮਗਰ ਖੜੇ ਹੋਵਾਂਗੇ। ਇਸ ਲਈ ਦੋਨੇ ਲੜਾਈਆਂ ਲੜਨੀਆਂ ਪੈਣਗੀਆਂ। ਤੇ ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਵੀ ਕਿਰਤ ਵੀ ਕਰੋ, ਮਤਲਬ ਜਿੱਥੇ ਲੋੜ ਪੈਂਦੀ ਉੱਥੇ ਡਾਂਗ ਵੀ ਚੱਕੋ, ਹਥਿਆਰ ਵੀ ਚੱਕੋ, ਤੇ ਆਪਦੀ ਭਾਈ ਜਿੱਥੇ ਮਤਲਬ ਤਾਕਤ ਬਣਦੀ ਉੱਥੇ ਸੱਤਾ ਵੀ ਉਸਾਰੋ। ਇਹ ਤਿੰਨੇ ਕੰਮ ਅੱਜ ਕਰਨੇ ਪੈਣਗੇ, ਸਾਡੇ ਕਿਰਤੀ ਲੋਕਾਂ ਦੇ ਹਿੱਸੇ ਆਏ ਨੇ। ਤੇ ਇਸ ਲਈ ਮੈਂ ਸਮਾਂ ਨਾ ਥੋੜਾ ਮੋਟਾ ਹੋ ਸਕਦਾ ਵੱਧ ਲੈ ਗਿਆ ਹੋਵਾਂ, ਬੇਨਤੀ ਕਰਦੇ ਵੀ ਆਪਾਂ ਨੂੰ ਅੱਜ ਇਹ ਕਨਵੈਨਸ਼ਨ ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾ ਕੇ ਮਜ਼ਦੂਰਾਂ ਨੂੰ ਵੀ ਲਾਮਬੰਦ ਕਰੀਏ, ਈਸਾਈਆਂ ਨੂੰ, ਘੱਟ ਗਿਣਤੀਆਂ ਤੇ ਜਿੱਥੇ ਵੀ ਹਮਲਾ ਆਉਂਦਾ, ਜਾਤੀ ਤੌਰ ਤੇ ਵੀ ਹਮਲੇ ਹੋਣਗੇ ਮਸਜਿਦਾਂ 'ਚ, ਕੋਈ ਬੰਦਾ ਧਰਮ ਦੀ ਕੋਈ ਆਮ ਬੰਦਾ ਹਰੇਕ ਸਿਰ ਝੁਕਾਉਂਦਾ। ਅੱਧ ਤੋਂ ਵੱਧ ਹਿੰਦੂ ਮਲੇਰਕੋਟਲੇ ਜਾਂਦੇ ਨੇ, ਅੱਧ ਤੋਂ ਵੱਧ ਸਿੱਖ ਮਲੇਰਕੋਟਲੇ ਜਾਂਦੇ ਨੇ। ਆਮ ਬੰਦਾ ਚਾਹੇ ਮੰਨੇ ਚਾਹੇ ਨਾ ਮੰਨੇ, ਪਰ ਉਹ ਬੇਅਦਬੀ ਨਹੀਂ ਕਰ ਸਕਦਾ। ਇਹ ਜਾਣ ਬੁੱਝ ਕੇ ਜਦੋਂ ਚੋਣਾਂ ਨੇੜੇ ਆਉਣਗੀਆਂ, ਮਤਲਬ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣਗੇ ਤਾਂ ਕਿ ਲੋਕ ਲੜਨ ਕਿਸੇ ਨਾ ਕਿਸੇ। ਕੁਰਾਨ ਪਾੜ ਕੇ ਸਿੱਟੀ, ਗੀਤਾ ਦੇ ਪੱਤਰੇ ਪਾੜ ਕੇ ਇਹਨਾਂ ਨੇ ਮਤਲਬ ਸਿੱਟੇ ਵੀ ਕਿਵੇਂ ਨਾ ਕਿਵੇਂ ਲੋਕ ਲੜਨ। ਪੰਜਾਬ ਦੇ ਲੋਕਾਂ ਦਾ ਇਤਿਹਾਸ ਰਿਹਾ ਬਹੁਤ ਲੰਮਾ, ਗਦਰੀ ਬਾਬਿਆਂ ਤੋਂ ਲੈ ਕੇ ਨਹੀਂ ਲੜੇ, ਇੱਥੇ ਕਦੇ ਦੰਗਾ ਨਹੀਂ ਹੋਇਆ। ਇਹ ਆਉਣ ਵਾਲੇ ਸਮੇਂ 'ਚ ਦੰਗਾ ਕਰਾਉਣਗੇ। ਤੇ ਬੀਜੇਪੀ ਨੇ ਜਦੋਂ ਸੱਤਾ 'ਚ ਆਈ ਆ ਉੱਥੇ ਮਤਲਬ ਗੁਜਰਾਤ 'ਚ, ਇਹਨਾਂ ਨੇ ਰਿਵਿਊ ਕੀਤਾ ਵੀ ਆਪਾਂ ਕਿਹੜੀਆਂ ਸੀਟਾਂ ਹਾਰੇ, ਉਹ ਕਹਿੰਦੇ ਉਹ ਸੀਟਾਂ ਹਾਰੇ ਜਿੱਥੇ ਆਪਾਂ ਦੰਗਾ ਨਹੀਂ ਕਰਾ ਸਕੇ। ਇਸ ਲਈ ਅਸੀਂ ਸਾਡੀ ਜਨਤਾ ਨੂੰ ਇਹ ਕਹੀਏ ਵੀ ਭਾਈ ਕੋਈ ਕਿਸੇ ਧਰਮ ਨੂੰ ਮੰਨੋ, ਲੜੋ ਨਾ ਇੱਕ ਦੂਜੇ ਨਾਲ। ਜੇ ਕੋਈ ਪਿੰਡ 'ਚ ਇਹੋ ਜਿਹੀ ਗੱਲ ਕਰਦਾ ਉਹਦੀ ਸ਼ਨਾਖਤ ਕਰੋ, ਜੇ ਕੋਈ ਅਫਵਾਹ ਉਡਾਉਂਦਾ ਇਸ ਕਿਸਮ ਦੀ ਲਵ ਜਹਾਦ, ਫਲਾਨਾ ਜਹਾਦ, ਤਾਂ ਲਾਜ਼ਮੀ ਆਉਂਦੀ ਆਪਾਂ ਪੜਤਾਲ ਕਰਕੇ ਉਹਨੂੰ ਨਿਖੇੜੀਏ ਤੇ ਜੇ ਕੋਈ ਝੂਠੀਆਂ ਸੱਚੀਆਂ ਅਫਵਾਹਾਂ ਇਹਦੇ ਤੇ ਲਿਆਉਂਦਾ, ਉਹਦੇ ਤੇ ਪਰਚਾ ਦਰਜ ਕਰਾਈਏ। ਤਾਂ ਇਹਦੇ ਲਈ ਸਾਡੀ ਬੇਨਤੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਖੱਬੇ ਪੱਖੀ ਪਾਰਟੀਆਂ ਦਾ ਇਹ ਸਾਂਝਾ ਮੰਚ ਬਣਿਆ ਫਾਸ਼ੀਵਾਦੀ ਮੋਰਚਾ। ਜਿਹੜੇ ਹਮਲੇ ਹੋ ਰਹੇ ਨੇ, ਇਹ 'ਚ ਕੁੱਲ ਵਰਗੀ ਵਰਗੇ ਸਾਡੇ ਮਤਲਬ ਕਿੰਨੇ ਤਰਕਸ਼ੀਲਾਂ ਤੇ ਹਮਲੇ ਹੋਏ ਨੇ, ਬੁੱਧੀਜੀਵੀਆਂ ਤੇ, ਮੁਸਲਮਾਨ ਭਾਈਚਾਰੇ ਤੇ, ਈਸਾਈਆਂ ਦੇ ਜਿਉਂਦੇ ਬੱਚਿਆਂ ਸਮੇਤ ਈਸਾਈ ਇੱਕ ਪ੍ਰਚਾਰਕ ਸੀ, ਉਹਨੂੰ ਸਾੜਿਆ। ਤੇ ਆਉਣ ਵਾਲੇ ਸਮੇਂ 'ਚ ਟ੍ਰੇਡ ਯੂਨੀਅਨ ਤੇ ਸਾਡੇ ਕਿਸਾਨ ਆਗੂਆਂ ਤੇ ਵੀ ਹਮਲੇ ਹੋਣਗੇ। ਇਸ ਲਈ ਇਹ ਫਿਰਕੂ ਫਾਸ਼ੀਵਾਦ ਸਾਡੇ ਇਕੱਠ ਤੋਂ, ਸਾਡੀ ਤਾਕਤ ਤੋਂ ਡਰਦਾ ਤੇ ਪਾੜ ਕੇ ਰੱਖਣਾ ਚਾਹੁੰਦਾ। ਤੇ ਸਾਡਾ ਫਰਜ਼ ਹੈ, ਜਿਵੇਂ ਸਿੱਖ ਧਰਮ ਵੀ ਸਾਰੇ, ਜਿਵੇਂ ਆ ਜਿਹਦਾ ਅੱਜ ਆਪਾਂ ਦਿਨ ਮਨਾ ਰਹੇ ਹਾਂ ਸ਼ਹੀਦ ਊਧਮ ਸਿੰਘ ਦਾ, ਇਹਨੇ ਆਪਣਾ ਨਾਂ ਰਾਮ ਮੁਹੰਮਦ ਸਿੰਘ ਆਜ਼ਾਦ ਰੱਖਿਆ। ਧਰਮਾਂ ਤੋਂ ਉੱਪਰ ਉੱਠ ਕੇ ਵੀ ਸਾਰੇ ਨਾਂ ਉਹਨੇ ਸ਼ਾਮਲ ਕੀਤੇ। ਅੱਜ ਸਾਨੂੰ ਵੀ ਲੋੜ ਆ ਵੀ ਅਸੀਂ ਧਰਮਾਂ ਤੋਂ, ਜਾਤਾਂ ਤੋਂ ਉੱਪਰ ਉੱਠ ਕੇ, ਕਾਰਪੋਰੇਟ ਘਰਾਣੇ ਸਾਡੇ ਸਾਂਝੇ ਦੁਸ਼ਮਣ ਨੇ, ਜਿਹੜੀਆਂ ਸਾਡੀਆਂ ਜ਼ਮੀਨਾਂ, ਸਾਡੀਆਂ ਨੌਕਰੀਆਂ, ਸਾਡੇ ਕਾਰੋਬਾਰ, ਸਾਡੇ ਸਾਰੇ ਤੇ ਨਿਗਾਹ ਉਹਨਾਂ ਦੀ, ਤਾਂ ਉਹਨਾਂ ਦੇ ਖਿਲਾਫ ਅਸੀਂ ਇਕਜੁੱਟ ਹੋ ਕੇ ਮਜ਼ਦੂਰ ਕਿਸਾਨ ਸੜਕਾਂ ਤੇ ਲੜੀਏ। ਰਾਜਨੀਤਿਕ ਤੌਰ ਤੇ ਸਿਆਣੇ ਹੋ ਕੇ ਇਹਨਾਂ ਪਾਰਟੀਆਂ ਨੂੰ ਘੱਟੋ ਘੱਟ ਪਹਿਚਾਣੀਏ ਜਿਹੜੀਆਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਪੈਰ ਪਸਾਰ ਰਹੀਆਂ ਨੇ। ਫਿਰਕੂ ਫਾਸ਼ੀਵਾਦੀ ਪਾਰਟੀਆਂ ਪਿੰਡਾਂ 'ਚ ਨਾ ਵੜਨ ਦੇਈਏ ਇਹਨਾਂ ਨੂੰ, ਇਹਨਾਂ ਦਾ ਸਵਾਲ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ।